ਸਭ ਤੇ ਮੈਂ ਦੇਵ ਦੇ ਕਾਮ ਦਾ ਸਰਵੇਖ ਹੈ ਆਰੰਭ ਜੇਤੇ ਜ਼ੁਰਮ ਐਨ ਹੈ ਹੈ ਸਭ ਜਗ ਤੇ ਸਮਫੀ ਸਾਲ ਸੂਰਜ 293 ਸਦੀ ਦਾ ਦਿੱਲੀ ਤੇ ਤਖਤ ਤੇ ਬੈਠਾ ਲਈ ਇੱਕ ਸਹਜਾਤਾ ਹਕੂਮਤ ਹੀ ਦਾ ਅਸਰ ਹੈ ਇਨਾ ਨਰਦਈ ਬਣ ਗਿਆ ਕਿ ਉਸਨੇ ਆਪਣੇ ਬਾਦਸ਼ਾਹ ਪਿਤਾ ਨੂੰ ਹੀ ਕੈਦ ਕਰ ਲਿਆ ਅਤੇ ਆਪਣੇ ਭਰਾਵਾਂ ਨੂੰ ایک شہزادہ سی آرم زیب اس دن تو ہندوستانوں ظلم دے کارے بدلانے کیے گیا آرم زیب دی سوچ بڑی شپس سی ایک راج ایک طرح اس نے ارادہ کر دیا سی کہ پارت دے سارے گیر مسلمانہ نو مسلمان, مسلمان بڑھا رہا ہے اس آنشے حکم جاری ہویا کہ ਕਿ ਫੌਜ ਵਿੱਚ ਹੁਣ ਸਿਰਫ ਮੁਸਲਮਾਨ ਹੀ ਰਹਿ ਸਕਦੇ ਗੈਰ ਮੁਸਲਮਾਨ ਸਿਪਾਹੀ ਜੋ ਆਪਣੀ ਜਾਨ ਦੇ ਕੇ ਵੀ ਹਕੂਮਤ ਦੀ ਸੁਰੱਖਿਆ ਲਈ ਤਾਇਨਾਤ ਸਨ ਉਹਨਾਂ ਅੱਗੇ ਮੁਸ਼ਕਲ ਚੋਣ ਸੀ ਧਰਮ ਛੱਡਦੇ ਕਿ ਰੁਜ਼ਗਾਰ ਹਕੂਮਤ ਦੀ ਲੜੀ ਇੱਥੇ ਰੁਕੀ ਵੀ ਨਹੀਂ ਸੀ ਜ਼ਿੰਮੇਦਾਰ ਨੰਬਰ ਦਾ ਅਤੇ ਸਰਕਾਰੀ ਅਧਿਕਾਰੀ ਸਭਨਾਂ ਲਈ ਮੁਸਲਮਾਨ ਹੋਣਾ ਲਾਜ਼ਮੀ ਕਰ ਦਿੱਤਾ ਇਸ ਤੇ ਉਹਦੇ ਦੀ ਚਮਕ ਮਚਾ ਲਈ ਲੋਕਾਂ ਉੱਤੇ ਧਰਮ ਬਦਲਣ ਦਾ ਦਬਾਅ ਬਣਾਇਆ